ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਭਾਈ Gurdev Singh Kaunke ਦੇ ਕਥਿਤ ਕਤਲ ਮਾਮਲੇ ਦੇ ਵਿੱਚ ਵਿਵਾਦ ਵਧਦਾ ਜਾ ਰਿਹਾ। ਆਏ ਦਿਨ ਨਵੀਆਂ ਗੱਲਾਂ ਸਾਹਮਣੇ ਆ ਰਹੀਆਂ ਤੇ ਉੱਥੇ ਦੂਜੇ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਇਹ ਹੁਕਮ ਕਰ ਦਿੱਤੇ ਗਏ ਨੇ ਕਿ ਇਸ ਮਾਮਲੇ ਦੇ ਉੱਤੇ ਮੁਕੰਮਲ ਤੌਰ ਉੱਤੇ ਕਾਰਵਾਈ ਕੀਤੀ ਜਾਵੇ, ਜਾਂਚ ਕੀਤੀ ਜਾਵੇ ਤੇ ਇਸ ਨੂੰ ਮੁਕੰਮਲ ਕਰਕੇ ਇਨਸਾਫ ਦਿਵਾਇਆ ਜਾਵੇ। ਉਸੇ ਵਾਸਤੇ ਪੰਜ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਹੈ, ਜਿਸ ਦੇ ਵਿੱਚ ਐਡਵੋਕੇਟਸ ਜਿਹੜੇ ਨੇ, ਉੱਚ ਪੱਧਰੀ ਐਡਵੋਕੇਟਸ ਸ਼ਾਮਲ ਕੀਤੇ ਗਏ ਨੇ। ਉਸ ਕਮੇਟੀ ਦਾ ਕੀ ਕੰਮ ਹੋਵੇਗਾ, ਕਿਸ ਤਰ੍ਹਾਂ ਉਹ ਕਾਰਜਕਾਰ ਰਵੇਗੀ, ਉਹ ਦੇਖਣਾ ਹੋਵੇਗਾ। ਪਰ ਦੂਜੇ ਪਾਸੇ ਇੱਕ ਹੋਰ ਜਾਣਕਾਰੀ ਸਾਹਮਣੇ ਆਈ ਹੈ। ਪੱਤਰਕਾਰ ਰਹੇ ਮਾਲਵਿੰਦਰ ਸਿੰਘ ਮਾਲੀ ਵੱਲੋਂ ਇੱਕ ਵੱਡਾ ਬਿਆਨ ਦੇ ਦਿੱਤਾ ਗਿਆ। ਉਹਨਾਂ ਦਾ ਸਾਫ਼ ਦਾਅਵਾ ਆ ਕਿ ਜਦੋਂ ਸੰਗਰੂਰ ਜੇਲ੍ਹ ਦੇ ਵਿੱਚ ਮਾਲਵਿੰਦਰ ਸਿੰਘ ਮਾਲੀ ਨੂੰ ਰੱਖਿਆ ਗਿਆ, ਉਹਨਾਂ ਨੂੰ ਲਿਜਾਇਆ ਗਿਆ, ਉਸੇ ਵੇਲੇ ਸੰਗਰੂਰ ਦੀ ਜੇਲ੍ਹ ਦੇ ਵਿੱਚ ਭਾਈ Gurdev Singh Kaunke ਵੀ ਆਉਂਦੇ ਨੇ, ਉਹ ਵੀ ਉੱਥੇ ਮੌਜੂਦ ਹੁੰਦੇ ਨੇ ਔਰ ਉਹਨਾਂ ਨੂੰ ਮਿਲਦੇ ਵੀ ਹੈ। ਮਤਲਬ ਕਿ ਮਾਲਵਿੰਦਰ ਸਿੰਘ ਮਾਲੀ ਅਤੇ ਭਾਈ Gurdev Singh Kaunke ਦੀ ਮੁਲਾਕਾਤ ਹੁੰਦੀ ਹੈ ਔਰ ਆਪਣੀ ਅੰਤਲੀ ਮੁਲਾਕਾਤ ਬਾਰੇ ਜਾਣਕਾਰੀ ਮਾਲਵਿੰਦਰ ਸਿੰਘ ਮਾਲੀ ਇਸ ਵੀਡੀਓ ਦੇ ਵਿੱਚ ਸਾਂਝੀ ਕਰ ਰਹੇ ਨੇ ਕਿ ਭਾਈ Gurdev Singh Kaunke ਨੇ ਉਹ ਕਿਸ ਤਰ੍ਹਾਂ ਮਿਲੇ, ਉਹਨਾਂ ਦੇ ਆਪਸੀ ਗੱਲਬਾਤ ਦਾ ਵੇਰਵਾ ਕੀ ਸੀ, ਉਹਨਾਂ ਦੀ ਆਪਸੀ ਸਾਂਝ ਕੀ ਸੀ ਔਰ ਅੰਤਲੇ ਸਮੇਂ ਜਦੋਂ ਉਹ ਜੇਲ੍ਹ ਛੱਡ ਕੇ ਵਾਪਸ ਜਾਂਦੇ ਨੇ ਤੇ ਉਦੋਂ ਮਾਲਵਿੰਦਰ ਸਿੰਘ ਮਾਲੀ ਨੂੰ ਮਿਲ ਕੇ ਆਖਰ Gurdev Singh Kaunke ਕਹਿੰਦੇ ਕੀ ਨੇ, ਕਿਉਂਕਿ ਉਸ ਤੋਂ ਬਾਅਦ ਭਾਈ Gurdev Singh Kaunke ਦਾ ਕਤਲ ਹੋ ਜਾਂਦਾ ਹੈ ਤੇ ਮਾਲਵਿੰਦਰ ਸਿੰਘ ਮਾਲੀ ਦੇ ਬਕੌਲ ਉਸ ਤੋਂ ਬਾਅਦ ਮਿਲਣ ਦੀ ਕੋਸ਼ਿਸ਼ ਨਹੀਂ ਹੋ ਸਕੀ, ਯਾਨੀ ਕਿ ਮੁਲਾਕਾਤ ਨਹੀਂ ਹੋ ਸਕੀ। ਪਰ ਉਹ ਆਖਰੀ ਮੁਲਾਕਾਤ ਜਿਹੜੀ ਹੈ ਭਾਈ Gurdev Singh Kaunke ਦੇ ਨਾਲ, ਉਹ ਜ਼ਰੂਰ ਬਖੂਬੀ ਜਾਣਦੇ ਨੇ, ਸਮਝਦੇ ਨੇ, ਉਹਨਾਂ ਨੂੰ ਯਾਦ ਹੈ ਔਰ ਉਹ ਸਾਂਝੀ ਕਰਨਾ ਚਾਹੁੰਦੇ ਨੇ। ਮਾਲਵਿੰਦਰ ਸਿੰਘ ਮਾਲੀ ਨੇ ਇੱਕ ਵੀਡੀਓ ਦੇ ਵਿੱਚ ਉਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਆਖਰਕਾਰ ਭਾਈ Gurdev Singh Kaunke ਨੂੰ ਮਿਲ ਕੇ, ਮੁਲਾਕਾਤ ਕਰਕੇ ਕੀ ਹੋਇਆ ਸੀ, ਕੀ ਗੱਲ ਕੀਤੀ ਗਈ ਸੀ, ਕਿਹੜੀਆਂ ਗੱਲਾਂ ਹੋਈਆਂ ਸੀ ਔਰ ਆਖਰੀ ਵੇਲੇ ਭਾਈ Gurdev Singh Kaunke ਨੇ ਮੁਲਾਕਾਤ ਕਰਕੇ ਉਹਨਾਂ ਨੂੰ ਕੀ ਕਿਹਾ ਸੀ। ਆਓ ਮਾਲਵਿੰਦਰ ਸਿੰਘ ਮਾਲੀ ਦੀ ਜ਼ੁਬਾਨੀ ਸੁਣ ਲੈਂਦੇ ਹਾਂ।
ਮੈਂ ਨਾ ਜੀ ਜਲੰਧਰ ਪੰਜਾਬੀ ਟ੍ਰਿਬਿਊਨ ਦਾ ਰਿਪੋਰਟਰ ਸੀ। ਮੈਂ ਪਿੰਡ ਆਇਆ ਹੋਇਆ ਸੀ। ਸਾਡੇ ਪਿੰਡ ਦੇ ਸਰਪੰਚ ਸਾਹਿਬ ਦੇ ਫਾਦਰ ਦਾ ਕੋਈ ਕੰਮ ਸੀ ਬਦਲੀ ਦਾ ਸਿੱਖਿਆ ਮੰਤਰੀ ਕੋਲੇ। ਅਸੀਂ ਲੁਧਿਆਣੇ ਨੂੰ ਆ ਰਹੇ ਸੀ। ਮੈਨੂੰ ਮਲੇਰਕੋਟਲੇ ਤੋਂ ਉਹਨਾਂ ਨੇ ਬੱਸ ਤੋਂ ਲਾਹ ਲਿਆ। ਮਲੇਰਕੋਟਲੇ ਇੰਚਾਰਜ ਸੀ ਉਦੋਂ ਸੁਖਦੇਵ ਸਿੰਘ ਬਰਾੜ, ਜਿਹੜਾ ਬਾਅਦ ਚ ਸਿਕਿਉਰਿਟੀ ਅਫਸਰ ਬਣਿਆ ਬਾਦਲ ਸਾਹਿਬ ਦਾ, ਜਦੋਂ ਇਹ ਸੀਐਮ ਹੁੰਦੇ ਸੀ। ਉੱਥੇ ਚਲੋ ਮੈਨੂੰ ਲੋਹਟਬੱਦੀ ਚੌਂਕੀ ਲੈ ਗਏ, ਰਾਤ ਨੂੰ ਲੱਡਾ ਕੋਠੀ ਲੈ ਆਏ। ਉਹ ਇੱਕ ਵੱਖਰੀ ਕਹਾਣੀ ਆ। ਮੈਨੂੰ ਸੰਗਰੂਰ ਜੇਲ੍ਹ 'ਚ ਭੇਜਤਾ ਟਾਡਾ ਐਨਐਸਏ ਲਾ ਕੇ। ਐਨਐਸਏ ਦੇ ਵਿੱਚ ਜਦੋਂ ਮੈਂ ਉੱਥੇ ਨਜ਼ਰਬੰਦ ਸੀ, ਉਸੇ ਸਮੇਂ ਦੌਰਾਨ bhai gurdev singh kaunke ਵੀ ਆ ਗਏ ਉੱਥੇ। ਜਾਣੀ ਮੈਂ ਉਹ ਹੱਤੇ 'ਚ ਨਜ਼ਰਬੰਦ ਸੀ ਜਿਹੜੇ 'ਚ ਆ ਕੇ ਅਕਸਰ ਉਹ ਰਹਿੰਦੇ ਹੁੰਦੇ ਸੀ। ਮੈਨੂੰ ਜੇਲ੍ਹ ਅਧਿਕਾਰੀਆਂ ਨੇ ਕਿਹਾ ਵੀ ਤੁਸੀਂ ਇਹ ਕਾਉਂਕੇ ਸਾਹਿਬ ਆਉਣਾ ਚਾਹੁੰਦੇ ਆ, ਵੀ ਤੁਸੀਂ ਇਦੋਂ ਵਧੀਆ ਹੱਤਾ ਉੱਪਰਲਾ ਉਹ 'ਚ ਚਲੇ ਜਾਓ। ਉਹਨਾਂ ਨੇ ਮੇਰੀ ਉਹ ਬਦਲੀ ਕਰਤੀ। ਚਲੋ ਸਾਨੂੰ ਇੱਕ ਦੂਜੇ ਦੀਆਂ ਗੱਲਾਂ ਪਤਾ ਲੱਗਦੀਆਂ ਰਹਿੰਦੇ ਸੀ, ਅਸੀਂ ਮਿਲੇ ਸਾਹਮਣੇ ਨਹੀਂ ਸੀ।
ਲਾਸਟ ਦਿਨ ਜਿੱਦੇ ਭਾਈ ਸਾਹਿਬ ਜੇਲ੍ਹ 'ਚ ਉੱਥੋਂ ਆ ਰਹੇ ਆ, ਉਹਨਾਂ ਨੂੰ ਪਤਾ ਸੀ ਵੀ ਹੁਣ ਮੇਰਾ ਕੇਸ ਖਤਮ ਹੋ ਜਾਣਾ ਜਾਂ ਜ਼ਮਾਨਤ ਹੋ ਜਾਣੀ ਹੈ, ਮੈਨੂੰ ਇਹ ਨਹੀਂ ਪਤਾ, ਮੈਨੂੰ ਲੱਗਦਾ ਜਿਵੇਂ ਕੇਸ ਹੀ ਖਤਮ ਹੋਣ ਦੀ ਗੱਲ ਸੀ। ਮੈਨੂੰ ਸੁਨੇਹਾ ਭੇਜਿਆ ਉਹਨਾਂ ਨੇ ਵੀ ਸਿੰਘ ਸਾਹਿਬ ਤੁਹਾਨੂੰ ਬੁਲਾਉਂਦੇ ਨੇ ਜੀ। ਮੈਂ ਬਾਹਰ ਆਇਆ, ਬਾਹਰ ਆ ਕੇ ਫਤਿਹ ਸਾਂਝੀ ਕੀਤੀ ਤੇ ਬਹੁਤ ਮਤਲਬ ਹਸਮੁਖ ਸੀ। ਉਹਨਾਂ ਦੇ ਨਾਲ ਸਮਾਨ ਜਿਹਾ ਵੀ ਬੰਨਿਆ ਹੋਇਆ ਸੀ ਕੁਛ, ਕਿਉਂਕਿ ਜੇਲ੍ਹ 'ਚ ਬੰਦੇ ਦਾ ਨਿੱਜੀ ਸਮਾਨ ਵੀ ਹੁੰਦਾ, ਜਿੱਦੇ ਰਿਹਾ ਆਉਣਾ ਹੁੰਦਾ ਜਾਂ ਜੇਲ੍ਹ 'ਚੋਂ ਰਿਹਾ ਹੋ ਜਾਵੇ, ਮਤਲਬ ਅਦਾਲਤ ਬਰੀ ਕਰਦੇ ਜੇਲ੍ਹ 'ਚੋਂ ਜਾ ਕੇ ਰਿਹਾ ਹੋਵੇ, ਉਹ ਸਮਾਨ ਫਿਰ ਅਗਲਾ ਲੈ ਜਾਂਦਾ ਹੁੰਦਾ। ਮੈਨੂੰ ਕਹਿੰਦੇ ਮਾਲੀ ਸਾਹਿਬ ਕੀ ਹਾਲ ਚਾਲ ਆ? ਮੈਂ ਕਿਹਾ ਸਿੰਘ ਸਾਹਿਬ ਬਹੁਤ ਵਧੀਆ, ਚੜ੍ਹਦੀ ਕਲਾ। ਕਹਿੰਦੇ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ, ਚੰਗੀ ਗੱਲ ਆ, ਚੜ੍ਹਦੀ ਕਲਾ 'ਚ ਰਹੋ। ਮੈਂ ਤਾਂ ਕਹਿੰਦੇ ਸ਼ਾਇਦ ਅੱਜ ਵਾਪਸ ਨਾ ਆਵਾਂ, ਮੈਂ ਤਾਂ ਉੱਥੋਂ ਮਤਲਬ ਰਿਹਾ ਹੋ ਜਾਣਾ ਜਾਂ ਜ਼ਮਾਨਤ ਹੋ ਜਾਣੀ ਆ, ਚਲੋ ਫਿਰ ਦੇਖਦੇ ਹਾਂ, ਪਰ ਤੁਸੀਂ ਚੜ੍ਹਦੀ ਕਲਾ 'ਚ ਰਹੋ। ਮੈਂ ਕਿਹਾ ਸਿੰਘ ਸਾਹਿਬ ਤੁਹਾਡਾ ਆਸ਼ੀਰਵਾਦ ਚਾਹੀਦਾ, ਚੜ੍ਹਦੀ ਕਲਾ 'ਚ। ਜਾਣੀ ਇਹ ਆਖਰੀ ਮੁਲਾਕਾਤ ਸੀ ਜਿਹਦੇ ਵਿੱਚ ਅਸੀਂ ਇੱਕ ਦੂਜੇ ਦੇ ਚਿਹਰੇ ਦੇ ਸਾਹਮਣੇ ਦਰਸ਼ਨ ਕੀਤੇ, ਬੋਲ ਸਾਂਝੇ ਕੀਤੇ, ਜਿਹਨੂੰ ਆਪਾਂ ਕਹਿੰਦੇ ਹਾਂ ਰੂਹ ਦੀ ਸਾਂਝ ਪਈ, ਉਹ ਆਖਰੀ ਮੁਲਾਕਾਤ ਹੀ ਹੋ ਨਿਬੜੀ। ਇੰਨੀ ਕੁ ਮੇਰੀ ਉਹਨਾਂ ਨਾਲ ਸਾਂਝ ਸੀ।
ਜੀ। ਕਿਹੜੇ ਸਾਲ ਦੀ ਗੱਲ ਹੈ ਜੀ?
ਇਹ 1992 ਦੀ ਗੱਲ ਆ, ਸਤੰਬਰ 25 23 ਨੂੰ ਮੈਨੂੰ ਚੱਕਿਆ ਸੀ ਸ਼ਾਇਦ, 25 ਜਾਂ 26 ਨੂੰ ਮੈਨੂੰ ਸੰਗਰੂਰ ਜੇਲ੍ਹ 'ਚ ਭੇਜਤਾ ਸੀ। ਉਹਦੇ ਦੌਰਾਨ ਉਹ ਆਏ ਸੀ, ਤਰੀਕ ਨਹੀਂ ਮੇਰੇ ਯਾਦ।
ਹੂੰ।
ਜਾਣੀ ਉਸ ਤੋਂ ਬਾਅਦ ਮੈਂ 3 ਮਹੀਨੇ ਉਹ ਜੇਲ੍ਹ 'ਚ ਰਿਹਾ, ਫਿਰ ਮੇਰਾ NSA ਖਤਮ ਹੋ ਗਿਆ, ਫਿਰ ਮੈਨੂੰ ਟਾਡਾ 'ਚ ਲਮਕਾਈ ਰੱਖਿਆ ਕਾਫੀ ਚਿਰ, ਤੇ ਇਸੇ ਸਮੇਂ ਦੌਰਾਨ ਫਿਰ ਕਾਉਂਕੇ ਸਾਹਿਬ ਦੀਆਂ ਇਹ ਖਬਰਾਂ ਨੇ ਜਿਹੜੀਆਂ ਉਹ ਸਾਹਮਣੇ ਆਈਆਂ।
Subscribe to One India channel and never miss an update.